ਅੱਜ ਤੁਹਾਨੂੰ Punjab ਦਾ ਸਭ ਤੋਂ ਅਮੀਰ ਪਿੰਡ ਦਿਖਾਵਾਂਗੇ। ਤੇ ਇਸ ਪਿੰਡ ਦੇ ਵਿੱਚ ਬੈਂਕਾਂ ਵਾਲਿਆਂ ਨੂੰ ਵੀ 8 ਬੈਂਕਾਂ ਖੋਲ੍ਹਣੀਆਂ ਪਈਆਂ।
ਸਾਡੇ ਇਹੋ ਜਿਹੇ ਬੰਦੇ ਵੀ ਹੈਗੇ ਨੇ ਸਾਡੇ, ਜਿਨ੍ਹਾਂ ਦੀ ਆਪਣੀਆਂ ਕੰਸਟਰਕਸ਼ਨ ਕੰਪਨੀਆਂ ਨੇ, ਉੱਥੇ ਜਹਾਜ਼ ਚੱਲਦੇ ਨੇ, ਵੱਡੇ ਵੱਡੇ ਕੰਮ ਨੇ, ਹੋਟਲ ਨੇ।
ਵੀਰੂ ਭਾਈ, ਇਹ ਦੱਸਿਓ ਵੀ ਕਿੰਨੇ ਕੁ ਹੈਗੇ ਨੇ NRI ਪਰਿਵਾਰ ਇਸ ਪਿੰਡ ਦੇ ਵਿੱਚ?
ਹਰ ਇੱਕ ਘਰ ਛੱਡ ਕੇ ਤੇ ਇੱਕ ਘਰ ਚੋਂ ਕੋਈ ਨਾ ਕੋਈ ਬਾਹਰ ਏ।
ਅੱਛਾ, ਮੈਂ ਦੇਖ ਰਿਹਾ ਸੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਇਹਦੇ ਵਿੱਚ, ਇਹ ਤਾਂ ਮੈਨੂੰ ਲੱਗਦਾ 10-10, 5-5 ਕਿੱਲਿਆਂ ਦੇ ਵਿੱਚ ਕੋਠੀਆਂ ਬਣੀਆਂ।
ਇਹੋ ਹੀ ਏਰੀਆ ਜਿਹੜਾ ਜਿੱਥੇ ਕੁਝ ਨਹੀਂ ਸੀ, ਅੱਜ ਇਹ ਸਭ ਤੋਂ ਅਮੀਰ ਤੇ ਰਿਚ ਏਰੀਆ ਜਾਣਿਆ ਜਾਂਦਾ।
ਇਹ ਜਦੋਂ ਵੀ ਆਵਾਜ਼ ਦਿੰਦੇ ਨੇ ਵੀ ਅੱਜ ਪਿੰਡ ਦਾ ਫਲਾਣਾ ਬੰਦਾ ਇੱਥੇ ਪੈਸੇ ਦੀ ਜ਼ਰੂਰਤ ਹੈ, ਇਹਦਾ ਇਲਾਜ ਕਰਾਉਣਾ, ਬੰਦੇ ਤੇ 2 ਲੱਗਦਾ ਹੋਵੇ, 3 ਲੱਖ ਲੱਗਦਾ ਹੋਵੇ, 4 ਲੱਖ ਲੱਗਦਾ ਹੋਵੇ, ਭਾਵੇਂ 10 ਲੱਖ ਲੱਗਦਾ ਹੋਵੇ, ਉਹ 24 ਘੰਟੇ 'ਚੋਂ ਇਕੱਠਾ ਹੋ ਜਾਂਦਾ ਇੱਕ ਆਵਾਜ਼ ਦੇ।
ਤਾਂ ਪੂਰੇ ਪਿੰਡ ਦੇ ਕੀ ਹਾਲਾਤ ਨੇ, ਕਿੱਥੇ ਇਹ ਲੋਕ ਕੰਮ ਕਰਦੇ ਨੇ, ਕੀ ਇਸ ਪਿੰਡ ਦਾ ਪਿਛੋਕੜ ਹੈਗਾ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗੁਲਸ਼ਨ ਭਗਤ ਜੀ ਨੇ। ਭਗਤ ਜੀ, ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ ਆਖਦੇ ਹਾਂ ਤੁਹਾਨੂੰ ਜੀ।
ਭਗਤ ਜੀ, ਪਿੰਡ ਦੇ ਬਾਰੇ ਆਪਾਂ ਬਹੁਤ ਸੁਣਿਆ ਇਸ ਪਿੰਡ ਦੇ ਬਾਰੇ ਵੀ ਬਹੁਤ ਅਮੀਰੀ ਹੈ ਇਸ ਪਿੰਡ ਦੇ ਵਿੱਚ। ਥੋੜ੍ਹਾ ਪਿੰਡ ਦੇ ਬਾਰੇ ਦੱਸਿਓ, ਕਿੰਨੀ ਕੁ ਪਾਪੂਲੇਸ਼ਨ ਹੈਗੀ ਇਸ ਪਿੰਡ ਦੇ ਵਿੱਚ, ਕਿੰਨੀ ਕੁ ਵੋਟ ਹੈਗੀ ਹੈ?
5974 ਵੋਟ ਹੈ ਇੱਥੇ ਦੀ, ਜੋ ਪੋਲ, ਮਤਲਬ ਪੋਲ ਨਹੀਂ ਹੈ ਇੱਥੇ, ਤੇ 20,000 ਦੇ ਪਲੱਸ ਪਾਪੂਲੇਸ਼ਨ ਹੈ ਇੱਥੇ। ਤੇ 2600 ਪਲੱਸ ਘਰ ਨੇ, ਜਿੱਦਾਂ ਆਪਣੇ ਹਾਊਸ ਨੇ, ਆਪਣੇ ਘਰ ਨੇ।
ਠੀਕ ਹੈ।
ਤੇ ਪਲੱਸ ਵਧੀਆ ਜੋ ਵੀ ਹੈਗਾ, Bank ਨੇ ਇੱਥੇ ਅੱਠ, ਪੋਸਟ ਆਫਿਸ ਹੈ, ਡੰਗਰਾਂ ਦਾ ਹਸਪੀਟਲ ਹੈਗਾ ਤੇ ਆਪਣਾ ਸਿਵਲ ਹਸਪੀਟਲ ਵੀ ਹੈਗਾ।
ਠੀਕ ਹੈ।
ਆਲ ਜੋ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਹੈਗੀਆਂ ਨੇ ਇੱਥੇ।
ਅੱਛਾ ਭਗਤ ਜੀ, ਦੱਸਿਓ ਵੀ ਪਿੰਡ ਦੇ ਲੋਕ, ਕੀ ਕਿੱਤਾ ਕੀ ਹੈਗਾ ਇਸ ਪਿੰਡ ਦੇ ਲੋਕਾਂ ਦਾ?
ਤਾਂ ਸਰਦਾਰ ਜੀ, ਗੱਲ ਇੱਦਾਂ ਹੈ ਵੀ ਬਾਬੇ ਨਾਨਕ ਦੀ ਬੜੀ ਕਿਰਪਾ ਹੈ। ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਵਸਾਇਆ ਇਹ ਨਗਰ, ਉਹਨਾਂ ਦਾ ਇਲਾਕਾ ਹੈ। ਤੇ ਅਸੀਂ ਵੀ ਤਕਰੀਬਨ ਪਾਕਿਸਤਾਨ ਤੋਂ ਆਏ ਤੇ ਗੁਰਦਾਸਪੁਰ, ਗੁਰਦਾਸਪੁਰ ਤੋਂ ਇੱਥੇ ਆਏ। ਅੱਜ ਮੇਰਾ ਵੀ ਬੱਚਾ ਅੱਜ America ਹੈ। ਤੇ ਜ਼ਿਆਦਾ ਰੁਝਾਨ ਜਿਹੜਾ ਵੀ ਇੱਥੇ ਹੁਣ ਦੇਖੋ ਦੇਖ ਖਰਬੂਜੇ ਨੂੰ ਵੇਖ ਕੇ ਖਰਬੂਜਾ ਜਿੱਦਾਂ ਰੰਗ ਬਦਲ, ਸਾਰਾ ਬਾਹਰ ਬਾਹਰ ਨੂੰ ਤੁਰੇ ਨੇ, ਕੋਈ America, German, France, Italy, Europe ਵਾਲੇ ਪਾਸੇ। ਮਤਲਬ ਜ਼ਿਆਦਾ ਧਿਆਨ ਬੱਚੇ, 2, 4, 10 ਅਫਸਰ ਵੀ ਹੈਗੇ ਨੇ, ਪਰ ਜ਼ਿਆਦਾ ਧਿਆਨ ਬਾਹਰਲੇ ਪਾਸੇ।
ਅੱਛਾ, ਕਹਿ ਸਕਦੇ ਨੇ 90% ਇਹਦੀ ਆਬਾਦੀ NRI ਹੈਗਾ?
ਨੀਅਰ ਅਬਾਊਟ ਕਹਿ ਸਕਦੇ ਆਪਾਂ ਵੀ ਜ਼ਿਆਦਾ ਬਾਹਰ ਹੀ ਨੇ ਤੇ ਆਉਣ ਜਾਣ ਬਣਿਆ, ਪੱਕੇ ਨੇ, ਦਿਮਾਗ ਰੱਖਦੇ ਨੇ, ਇਹੋ ਜਿਹੀ ਗੱਲ ਨਹੀਂ। ਇਹ ਨਹੀਂ ਵੀ ਉੱਥੇ ਜਾ ਕੇ ਬਾਟਾ ਹੀ ਚੁੱਕਿਆ, ਮਿਹਨਤਾਂ ਕੀਤੀਆਂ, ਬੜੇ ਬੜੇ ਤਗੜੇ ਬਾਹਰਲੇ। ਸਾਡੇ ਇਹੋ ਜਿਹੇ ਬੰਦੇ ਵੀ ਹੈਗੇ ਨੇ ਸਾਡੇ, ਜਿਨ੍ਹਾਂ ਦੀ ਆਪਣੀਆਂ ਕੰਸਟਰਕਸ਼ਨ ਕੰਪਨੀਆਂ ਨੇ, ਉੱਥੇ ਜਹਾਜ਼ ਚੱਲਦੇ ਨੇ, ਵੱਡੇ ਵੱਡੇ ਕੰਮ ਨੇ, ਹੋਟਲ ਨੇ, ਵਧੀਆ ਬਿਜ਼ਨਸਮੈਨ ਨੇ, ਜਿਨ੍ਹਾਂ ਨੇ ਅੱਗੋਂ 50-50, 60-60 ਬੰਦੇ ਆਪਣੇ ਕੋਲ ਬੰਦੇ ਰੱਖੇ, ਲੋਕਲ ਬੰਦੇ ਸਾਡੇ ਰੱਖੇ ਹੋਏ ਨੇ ਤੇ ਬੜੀ ਕਿਰਪਾ ਸੰਤ ਬਾਬਾ।
ਅੱਛਾ, ਜਹਾਜ਼ਾਂ ਦੇ ਮਾਲਕ ਵੀ ਹੈਗੇ ਇਸ ਪਿੰਡ ਦੇ?
ਹਾਂਜੀ, ਹਾਂਜੀ, ਹੈਗੇ ਨੇ ਜੀ। ਉਹ ਵੀ ਬੰਦੇ ਹੈਗੇ ਨੇ ਤੇ ਜੋ ਆਪਣੇ ਆਪ ਨੂੰ ਹਾਈਡ ਰੱਖਦੇ ਨੇ, ਜ਼ਿਆਦਾ ਓਪਨ ਨਹੀਂ ਕਰਦੇ, ਉਹ ਵੀ ਹੈਗੇ ਨੇ।
ਅੱਛਾ।
ਹਾਂਜੀ।
ਅੱਛਾ, ਮੈਂ ਦੇਖ ਰਿਹਾ ਸੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਇਹਦੇ ਵਿੱਚ, ਇਹ ਤਾਂ ਮੈਨੂੰ ਲੱਗਦਾ 10-10, 5-5 ਕਿੱਲਿਆਂ ਦੇ ਵਿੱਚ ਕੋਠੀਆਂ ਬਣੀਆਂ ਪਈਆਂ।
ਹਾਂਜੀ, ਹਾਂਜੀ, ਕੁਝ ਹੈਗੇ ਨੇ। ਜਿੱਦਾਂ ਹੁਣ ਜਿੱਥੇ ਤੁਸੀਂ ਜਿਹੜੀ ਕੋਠੀ 'ਚ ਖਲੋਤੇ ਆ, ਬਾਵਾ ਪਰਿਵਾਰ ਦੀ ਕੋਠੀ ਹੈ।
ਤੇ ਇਹ ਚਾਰ ਭਰਾਵਾਂ ਦਾ ਜਿਹੜਾ ਵੀ ਸਾਂਝਾ ਰਕਬਾ ਹੈ। ਇਹ ਬਾਬਾ ਪਰਿਵਾਰ ਸਾਰਾ ਇਕੱਠਾ ਹੈ ਜੀ। ਪਿਛਲੇ ਪਾਸੇ ਬਾਬਾ ਰਜਿੰਦਰ ਸਿੰਘ ਲਾਲੀ, ਉਹ ਵੀ ਸਾਰੇ ਭਰਾ ਇਕੱਠੇ ਰਹਿੰਦੇ ਨੇ। ਇੱਧਰ ਬਾਬਾ ਹਰਭਜਨ ਸਿੰਘ ਭੱਜੀ ਜੀ, ਉਹ ਵੀ ਸਾਰੇ ਭਰਾ ਇਕੱਠੇ ਰਹਿੰਦੇ ਨੇ। ਪਰਲੇ ਪਾਸੇ ਬਾਬਾ ਰਛਪਾਲ ਸਿੰਘ ਜੀ ਰੱਛੀ ਜੀ, ਤੇ ਬਿਜ਼ਨਸਮੈਨ ਨੇ America ਦੇ ਵਿੱਚ, ਉਹ ਵੀ ਭਰਾ ਸਾਰੇ ਵੀ ਇਹ ਚਾਰ ਪੰਜ ਜੋ ਵੀ ਘਰ ਹੈਗੇ ਨੇ ਇਕੱਠੇ ਹੀ ਨੇ ਬਿਲਕੁਲ।
ਅੱਛਾ।
ਇੱਥੇ ਵੀ ਇਕੱਠੇ ਨੇ, America ਵੀ ਇਕੱਠੇ ਨੇ।
ਅੱਛਾ, ਏਕਤਾ ਵੀ ਨੇ ਪਰਿਵਾਰਾਂ ਦੇ ਵਿੱਚ ਵਧੀਆ
ਬਹੁਤ ਪਰਿਵਾਰ, ਬਹੁਤ ਪਿਆਰ ਹੈ ਜੀ ਇਹਨਾਂ ਦਾ, ਆਪਸ 'ਚ ਬਹੁਤ ਪਿਆਰ ਹੈ ਜੀ। ਤੇ ਬਾਕੀ ਇਹ ਸਾਡਾ ਜਿਹੜਾ ਇਲਾਕਾ ਸੰਤ ਬਾਬਾ ਪ੍ਰੇਮ ਸਿੰਘ ਦੀ ਸੋਚ ਨੂੰ ਫਾਲੋ ਕਰਦਾ। ਬਹੁਤ ਘੱਟ ਲੜਾਈ ਝਗੜੇ, ਬਹੁਤ ਆਪਸੀ ਪਿਆਰ ਬਹੁਤ ਹੈ। ਅੱਜ ਇੱਥੇ ਪ੍ਰੋਗਰਾਮ ਹੈ, ਦੇਖੋ ਸਾਰਾ ਨਗਰ ਇਕੱਠਾ ਹੋਇਆ। ਕੋਈ ਵੀ ਕਿਤੇ ਪ੍ਰੋਗਰਾਮ, ਮੇਲਾ ਚੱਲਿਆ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਬਰਸੀ ਦਾ, ਉੱਥੇ ਵੀ ਸਾਰਾ ਨਗਰ ਪਹੁੰਚਿਆ। ਹੋਰ ਵੀ ਕੋਈ ਧਾਰਮਿਕ, ਗਰੀਬ ਕੁੜੀਆਂ ਦੇ ਜਿਹੜੇ ਸਾਡੇ NRI ਬੰਦੇ ਨੇ, ਗਰੀਬ ਕੁੜੀਆਂ ਦੇ ਵਿਆਹ, ਸ਼ਮਸ਼ਾਨ ਘਾਟ ਸਾਡੇ ਵੇਖੋ, ਹੋਰ ਵੀ ਬਹੁਤ ਕੰਮ ਨੇ, ਜਿੱਦਾਂ ਆਹ ਸੜਕਾਂ ਦੇ ਦੁਆਲੇ ਆਪਾਂ ਬੂਟੇ ਲਵਾਏ ਨੇ, NRIਆਂ ਲਵਾਏ ਨੇ। ਮਿਆਣੀ ਦੇ ਵਿੱਚ ਲਾਇਬ੍ਰੇਰੀ ਬਣੀ ਹੈ, NRIਆਂ ਨੇ ਬਣਾਈ ਹੈ ਜੀ। ਬਹੁਤ ਕੰਮ ਇਹੋ ਜਿਹੇ ਨੇ ਜੋ ਵੀ NRI ਵੀਰ ਜਿਹੜੇ ਵੀ ਪਿੰਡ ਵਾਸਤੇ ਹਮੇਸ਼ਾ ਸੋਚਦੇ ਰਹਿੰਦੇ ਨੇ। ਹਰ ਸੰਡੇ, ਦੂਜੇ ਸੰਡੇ ਨੂੰ ਮੀਟਿੰਗ ਕਰਦੇ ਨੇ ਵੀ ਪਿੰਡ ਵਾਸਤੇ ਕੁਛ ਨਾ ਕੁਛ ਅਸੀਂ ਕਰੀਏ। ਵੀ ਇਹ ਨਹੀਂ ਵੀ ਜੇਕਰ ਕਿਸੇ ਗਰੀਬ ਦੀ ਧੀ ਦਾ ਵਿਆਹ ਹੈ ਤੇ ਉਹ ਪਿੱਛੇ ਨਹੀਂ ਹਟਦੇ।
ਹਾਂ ਹਾਂ ਜੇ ਅਮੀਰੀ ਦਿੱਤੀ ਹੈ ਤਾਂ ਫਿਰ ਉਹ ਇਨਸਾਨੀਅਤ ਵੀ ਨਿਭਾ ਰਹੇ ਨੇ ਪੂਰੀ।
ਹਾਂਜੀ, ਆ ਮੇਰਾ ਵੀਰ ਵੀਰੂ ਮੁਲਤਾਨੀ ਜੀ, ਇਹ ਚੈਨਲ ਚਲਾਉਂਦੇ ਨੇ ਮਿਆਣੀ ਨਿਊਜ਼। ਇਹ ਜਦੋਂ ਵੀ ਆਵਾਜ਼ ਦਿੰਦੇ ਨੇ ਵੀ ਅੱਜ ਪਿੰਡ ਦਾ ਫਲਾਣਾ ਬੰਦਾ ਇੱਥੇ ਪੈਸੇ ਦੀ ਜ਼ਰੂਰਤ ਹੈ, ਇਹਦਾ ਇਲਾਜ ਕਰਾਉਣਾ, ਬੰਦੇ ਤੇ 2 ਲੱਗਦਾ ਹੋਵੇ, 3 ਲੱਖ ਲੱਗਦਾ ਹੋਵੇ, 4 ਲੱਖ ਲੱਗਦਾ ਹੋਵੇ, ਭਾਵੇਂ 10 ਲੱਖ ਲੱਗਦਾ ਹੋਵੇ, ਉਹ 24 ਘੰਟੇ 'ਚੋਂ ਇਕੱਠਾ ਹੋ ਜਾਂਦਾ ਇੱਕ ਆਵਾਜ਼ ਦੇ ਉੱਤੇ।
ਅੱਛਾ, ਇੱਕ ਆਵਾਜ਼ ਦੇਣਗੇ ਤੇ NRI ਭਾਵੇਂ 10 ਲੱਖ 20 ਲੱਖ ਲੱਗੇ, ਮਿੰਟੋ ਮਿੰਟ।
ਬੰਦਾ ਨਹੀਂ, ਮਤਲਬ ਪੈਸੇ ਖੁਣੋਂ ਬੰਦਾ ਨਹੀਂ ਜਾਣਾ ਚਾਹੀਦਾ, ਇਹੋ ਜਿਹੀ ਸੋਚ ਦੇ ਮਾਲਕ ਨੇ ਸਾਡੇ ਬੰਦੇ।
ਕੀ ਬਾਤ ਹੈ।
ਤੇ
ਅੱਛਾ, 8 ਬੈਂਕਾਂ ਦਾ ਭਾਜੀ ਕੀ ਹੈਗਾ ਫੰਡਾ? ਪਾਪੂਲੇਸ਼ਨ ਵੱਧ ਹੈ ਜਾਂ ਫਿਰ NRI ਹੈ, ਪੈਸਾ ਵੱਧ ਆਉਂਦਾ ਪਿੰਡ ਦੇ ਵਿੱਚ, ਅਮੀਰੀ ਜਿੱਦਾਂ ਮੈਂ ਜ਼ਿਕਰ ਕੀਤਾ?
8 Bank, ਚਲੋ ਇੱਕ ਦੇਖੋ ਦੇਖੀ ਵੀ ਕੰਮ ਹੋ ਗਿਆ, ਇਹ ਗੱਲ ਨਹੀਂ ਹੈ ਵੀ ਇਹ ਨਗਰ ਜਿਹੜਾ ਮਿਆਣੀ ਹੈ ਇਹਦੇ ਕੋਲ ਬਹੁਤ ਜ਼ਿਆਦਾ ਪੈਸਾ ਹੈ। ਜਿੱਦਾਂ ਬੇਗੋਵਾਲ, ਭੁਲੱਥ, ਇਹ ਜਿਹੜਾ ਏਰੀਆ ਹੈ, ਸਾਰੀ ਬੈਲਟ ਜਿਹੜੀ ਹੈ ਟੋਟਲੀ NRI ਹੈ। ਅੱਗੇ ਤੱਕ ਦਸੂਹੇ ਤੱਕ ਵੀ ਲਾ ਲਓ ਤੁਸੀਂ। ਤੇ ਇੱਥੇ ਥੋੜ੍ਹਾ ਜਿਹਾ ਰੁਝਾਨ ਜ਼ਿਆਦਾ, ਸਪੇਸ ਜ਼ਿਆਦਾ ਸੜਕ ਦੇ ਉੱਤੇ, ਸਾਰੇ Bank ਸੜਕ ਤੇ ਹੀ ਨੇ। ਤੇ ਉਹ ਵੇਖੋ ਵੇਖੀ Bank ਵੀ ਕੁਝ ਖੋਲ੍ਹੀ ਜਾਂਦੇ ਨੇ, ਕੁਝ ਮਹਾਰਾਜ ਦੀ ਕਿਰਪਾ ਵੀ ਹੈਗੀ ਹੈ। ਤੇ ਉਹ Bank ਵਾਲੇ ਘਰ ਹੀ ਪਹੁੰਚ ਜਾਂਦੇ ਨੇ ਅੱਜ ਕੱਲ੍ਹ ਵੀ ਦਿਓ ਜੀ FDR ਵਗੈਰਾ, ਤੇ ਵਧੀਆ ਚੱਲੀ ਜਾਂਦਾ, ਇਹੋ ਜਿਹੀ ਗੱਲ ਨਹੀਂ, ਵਧੀਆ ਚੱਲਦਾ। ਹਾਂਜੀ।
ਅੱਛਾ, ਨੌਜਵਾਨ ਵੀਰ ਵੀ ਹੈਗੇ ਨੇ। ਵੀਰੇ, ਤੁਸੀਂ ਦੇਖਦੇ ਹੋ ਪਿੰਡ ਨੂੰ, ਸਾਰਾ ਪਿੰਡ ਦੇ ਤੋਂ ਵਾਕਫ ਹੋ। ਪਿੰਡ ਵਿੱਚ ਦੱਸਿਓ ਹੋਰ ਕੀ ਕੀ ਖਾਸ ਗੱਲਾਂ ਹੈਗੀਆਂ ਨੇ? ਇੰਨਾ ਵੱਡਾ ਪਿੰਡ ਹੈ, ਪੰਚਾਇਤ ਇੱਕ ਹੀ ਹੈ ਇਸ ਪਿੰਡ 'ਚ?
ਪਹਿਲਾਂ ਤਾਂ ਧੰਨਵਾਦ ਤੁਹਾਡਾ ਚੈਨਲ ਤੇ ਇੱਥੇ ਸਾਡੇ ਪਿੰਡ ਆਉਣ ਤੇ। ਤੇ ਪੰਚਾਇਤ ਇੱਕ ਹੀ ਹੈ ਪਿੰਡ ਦੀ। ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿੰਡ ਖੇਤਰਫਲ ਦੇ ਮਾਮਲੇ 'ਚ ਵੀ ਆਪਣਾ ਆਸ-ਪਾਸ ਵਾਲੇ ਇਲਾਕੇ ਤੋਂ ਬਹੁਤ ਵੱਡਾ ਪਿੰਡ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਜਾਣਿਆ ਜਾਂਦਾ ਪਿੰਡ ਵੱਡੀ ਮਿਆਣੀ।
ਅੱਛਾ।
ਤੇ ਇਸ ਕਰਕੇ ਇਹਦੀ ਪੰਚਾਇਤ ਵੀ ਇੱਕ ਹੈ, ਜਿਹਦੇ 11 ਮੈਂਬਰ ਨੇ। ਠੀਕ ਹੈ, ਤੇ ਵਧੀਆ ਪਿੰਡ ਦਾ ਮਤਲਬ ਕਿ ਸੰਭਾਲਿਆ, ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ।
ਠੀਕ ਹੈ।
ਤੇ ਹੋਰ ਮੈਂ ਪਹਿਲਾਂ ਤੇ ਖਾਸ ਜੇ ਤੁਸੀਂ ਕਹੋਗੇ ਤੇ ਖਾਸ ਤੇ ਇਹੋ ਹੀ ਹੈ ਕਿ NRI ਵੀਰਾਂ ਦਾ ਪਿੰਡ ਹੈ। ਤੇ ਉਹ ਇੱਕ ਸਾਡੇ ਪਿੰਡ ਦੇ NRI ਵੀਰਾਂ ਦਾ ਇੰਨਾ ਆਪਾਂ ਅਹਿਸਾਨ ਹੀ ਕਹਿ ਕੇ ਚੱਲੀਏ, ਕਿਉਂਕਿ ਇਹੋ ਜਿਹੇ ਵੀਰ ਨੇ ਸਾਡੇ, ਉਹ ਆਪਣਾ ਨਾ ਨਾਮ ਨਹੀਂ ਕਦੀ ਦੱਸਦੇ ਕਿ ਸਾਡਾ ਨਾਮ ਲੈਣਾ ਹੈ, ਗੁਪਤ ਸੇਵਾ। ਪਰ ਮੇਰਾ ਚੈਨਲ ਹੈ ਮਿਆਣੀ ਨਿਊਜ਼, ਤੇ ਮੈਂ ਮਜਬੂਰ ਹੋ ਜਾਂਦਾ ਕਿ ਮੈਂ ਛੁਪਾ ਨਹੀਂ ਸਕਦਾ ਉਹਨਾਂ ਦੀਆਂ ਕੀਤੀਆਂ ਪਿੰਡ ਲਈ ਜਿਹੜੀਆਂ ਭਲਾਈ ਦੇ ਕੰਮ ਨੇ, ਤੇ ਮੈਂ ਅਪਡੇਟ ਕਰ ਦਿੰਦਾ, ਮੈਂ ਬੋਲ ਵੀ ਦਿੰਦਾ ਵਾਂ।
ਅੱਛਾ, ਮੈਨੂੰ ਦੱਸਿਓ ਵੀਰੂ ਬਾਈ, ਇਹਦੇ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਹੈਗੇ ਨੇ, ਕਿੰਨੇ ਮੰਦਿਰ ਨੇ, ਕਿੰਨੇ ਸ਼ਮਸ਼ਾਨ ਘਾਟ ਨੇ ਪਿੰਡ ਦੇ ਵਿੱਚ?
ਜੀ, ਪਿੰਡ 'ਚ ਲਗਭਗ 10 ਗੁਰੂ ਘਰ ਨੇ ਜੀ। ਪਹਿਲਾਂ ਤੇ ਜ਼ਿਆਦਾ ਸੀਗੇ, ਤੇ ਜਿਵੇਂ ਕਿਸੇ ਵੀਰ ਨੇ, ਮਤਲਬ ਕਿ ਸਿੰਘ ਸਾਹਿਬ ਨੇ ਆਪਣੇ ਘਰ ਵਿੱਚ ਵੀ ਰੱਖੇ ਸੀਗੇ। ਹੁਣ 10 ਦੇ ਕਰੀਬ ਗੁਰੂ ਘਰ ਨੇ ਤੇ 6 ਕੁ ਮੰਦਿਰ ਹੋਣਗੇ ਆ, ਇੱਕ ਮੇਰਾ ਪੱਕਾ ਅੰਦਾਜ਼ਾ ਨਹੀਂ ਹੈ, ਇੰਨੇ ਕੁ ਨੇ, ਤੇ 8-9 ਚੱਕੀਆਂ ਨੇ ਆਟੇ ਦੀਆਂ। ਤੇ ਇਸ ਪਿੰਡ 'ਚ ਬਿਜਲੀ ਦਫ਼ਤਰ ਪਿੰਡ ਦਾ ਆਪਣਾ ਹੈ। ਗੈਸ ਏਜੰਸੀ ਪਿੰਡ 'ਚ ਆਪਣੀ ਹੈ। ਵਿੱਦਿਆ ਦੇ ਮਾਮਲੇ 'ਚ ਪਿੰਡ ਬਹੁਤ ਅੱਗੇ ਹੈ। ਸਕੂਲ ਨੇ ਸੰਤ ਮਾਝਾ ਸਿੰਘ ਕਰਮਜੋਤ, GGS Khalsa senior secondary Lakhinder, Adesh international ਤੇ ਆਪਣਾ ਸਰਕਾਰੀ ਗੌਰਮੈਂਟ ਦੇ ਸਕੂਲ ਨੇ। ਮਤਲਬ ਐਜੂਕੇਸ਼ਨ ਦੇ ਮਾਮਲੇ 'ਚੋਂ ਆਪਣਾ ਹਰ ਪਾਸਿਓਂ ਇਹ ਪਿੰਡ ਅੱਗੇ ਹੈ। ਤੇ ਜੇ ਆਪਾਂ ਅਮੀਰੀ ਪੱਖੋਂ ਦੇਖੀਏ ਤੇ ਦੇਖੋ, ਮਿਹਨਤਾਂ ਕੀਤੀਆਂ ਨੇ ਸਾਡੇ ਭਰਾ ਅੱਗੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਗਰੀਬੀ ਵੀ ਇਸ ਪਿੰਡ ਦੇ, ਇਸ ਪਿੰਡ ਦੀ ਨਹੀਂ ਗੱਲ ਕਰ ਰਿਹਾ, ਇਸ ਸਾਰੇ ਇਲਾਕੇ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਜਦੋਂ 1947 'ਚ ਜਦੋਂ ਉੱਜੜ ਕੇ ਆਏ ਸੀ, ਉੱਜੜਨਾ ਹੀ ਸਮਝ ਲਓ ਸਮੇਂ ਕਹਿੰਦੇ ਨੇ, ਇੱਕ ਸ਼ਬਦ ਮੈਂ ਵਰਤਣਾ ਤਾਂ ਨਹੀਂ ਚਾਹੁੰਦਾ, ਪਰ ਇਹੋ ਹੀ ਕਿਹਾ ਜਾਂਦਾ ਹੈ ਕਿ ਜਦੋਂ 1947 'ਚ ਜਦੋਂ ਵੰਡ ਹੋਈ ਸੀ ਤੇ ਸਾਡੇ ਜਿਹੜੇ ਪੁਰਖੇ ਸੀਗੇ ਉਹ ਬੇਘਰ ਹੋ ਕੇ ਇੱਥੇ ਆ ਕੇ ਪਨਾਹ ਲਈ ਸੀ। ਤੇ ਇੱਥੇ ਆ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਕਿਹਾ ਸੀ ਕਿ ਤੁਸੀਂ ਇਹ ਕੰਢੀ ਏਰੀਆ ਹੈ ਤੇ ਇੱਥੇ ਕੋਈ ਵੀ ਮਤਲਬ ਕਿ ਵਸੋਂ ਨਹੀਂ ਹੈਗੀ ਸੀ, ਤੇ ਤੁਸੀਂ ਇੱਥੇ ਵਸੋ, ਜੇ ਤੁਸੀਂ ਇੱਥੇ ਵਸੋਗੇ ਤੇ ਇਹੋ ਹੀ ਏਰੀਆ Punjab ਦਾ ਸਭ ਤੋਂ ਅਮੀਰ ਏਰੀਆ ਤੇ ਸਭ ਤੋਂ ਉੱਚਾ ਜਾਣਿਆ ਜਾਏਗਾ ਏਰੀਆ। ਤੇ ਉਹਨਾਂ ਦੇ ਬੋਲਾਂ ਕਰਕੇ ਸਾਡੇ ਜਿੰਨੀ ਲੁਬਾਣਾ ਕੌਮ ਹੈ ਇੱਥੇ ਆ ਕੇ ਵਸੀ। ਤੇ ਉਸੇ ਉਹਨਾਂ ਦੇ ਬੋਲ ਇੰਨੇ ਹਨਾ ਭਾਗਾਂ ਵਾਲੇ ਨੇ, ਉਹ ਮਹਾਂਪੁਰਸ਼ ਸੀਗੇ, ਤੇ ਕਿ ਇਹੋ ਹੀ ਏਰੀਆ ਜਿਹੜਾ ਜਿੱਥੇ ਕੁਝ ਨਹੀਂ ਸੀ, ਅੱਜ ਇਹ ਸਭ ਤੋਂ ਅਮੀਰ ਤੇ ਰਿਚ ਏਰੀਆ ਜਾਣਿਆ ਜਾਂਦਾ ਹੈ।
ਅੱਛਾ ਵੀਰੂ ਭਾਈ, ਇਹ ਦੱਸਿਓ ਵੀ ਕਿੰਨੇ ਕੁ ਹੈਗੇ ਨੇ NRI ਪਰਿਵਾਰ ਇਸ ਪਿੰਡ ਦੇ ਵਿੱਚ, ਕਿੰਨੀ ਕੁ ਪਰਸੈਂਟੇਜ ਹੋਊਗੀ?
ਪਰਸੈਂਟੇਜ ਮੈਂ ਵੀਰ ਦੱਸਾਂਗਾ ਤੇ ਤੁਸੀਂ ਹਰ ਇੱਕ ਘਰ ਛੱਡ ਕੇ ਤੇ ਇੱਕ ਘਰ ਚੋਂ ਕੋਈ ਨਾ ਕੋਈ ਬਾਹਰ ਹੈ, ਮਤਲਬ ਇੱਕ ਘਰ ਛੱਡ ਕੇ ਇੱਕ ਘਰ ਬਾਹਰ ਹੈ, ਕੋਈ 80%, 90% ਲਗਭਗ ਹਰ ਕੋਈ ਵੀਰ ਬਾਹਰ ਬੈਠਾ ਹੈ। ਤੇ ਜਿਹੜਾ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਰਿਹਾ ਕਿ ਜਿਹੜਾ ਵੀਰ ਜੇ ਕੋਈ ਨਹੀਂ ਵੀ ਹੈ, ਜਿਹੜੇ 10 ਜਾਂ 15% ਜਿਹੜੇ ਇੱਥੇ ਹੈਗੇ ਨੇ, ਉਹਨਾਂ ਦੇ ਇੱਥੇ ਬਹੁਤ ਸੋਹਣਾ ਕਾਰੋਬਾਰ ਹੈ, ਕਿਉਂਕਿ ਮਿਹਰ ਹੈ। ਬਾਹਰ ਜਾ ਕੇ ਵੀ ਜਿਹੜੇ ਵੀਰਾਂ ਨੇ ਕੰਮ ਕੀਤੇ ਨੇ, ਤਰੱਕੀਆਂ ਕੀਤੀਆਂ ਨੇ, ਉਹਨਾਂ ਨੇ ਬਾਹਰ ਜਾ ਕੇ ਕਮਾਈਆਂ ਕੀਤੀਆਂ ਨੇ, ਆਂਦੇ ਜਾਂਦੇ ਨੇ, ਆਪਣੇ ਪਰਿਵਾਰ ਵੀ ਕਈ ਬਾਹਰ ਲੈ ਗਏ ਨੇ ਤੇ ਕਈਆਂ ਦੇ ਪਰਿਵਾਰ ਇੱਥੇ ਨੇ ਤੇ ਉਹ ਆਪਣਾ ਅਪ ਡਾਊਨ ਕਰਦੇ ਰਹਿੰਦੇ ਨੇ। ਤੇ ਜਿਹੜੇ ਇੱਥੇ 10 ਤੋਂ 15% ਵੀ ਨੇ, ਉਹਨਾਂ ਦੀ ਵੀ ਮਹਾਰਾਜ ਦੀ ਬੜੀ ਕਿਰਪਾ ਹੈ, ਬੜੇ ਸੋਹਣੇ ਕੰਮਕਾਜ ਨੇ ਤੇ ਵਧੀਆ ਉਹਨਾਂ ਦਾ ਸਰਕਲ ਚੱਲਦਾ ਪਿਆ।
ਜਿਵੇਂ ਮੈਂ ਗੱਲ ਕਰ ਰਿਹਾ ਵੀ ਬੈਂਕਾਂ 8 ਨੇ ਪਿੰਡ ਦੇ ਵਿੱਚ, ਫਿਰ ਉਹੀ ਕਾਰਨ ਵੀ ਹੋ ਸਕਦਾ ਵੀ NRIਆਂ ਦੀ ਮਿਹਨਤ ਦਾ ਪੈਸਾ ਸੰਭਾਲਿਆ ਜਾਂਦਾ, ਜਾਂ ਇੱਕ ਪਿੰਡ ਦੇ ਵਿੱਚ 8 ਬੈਂਕਾਂ ਹੋਣੀਆਂ ਵੀ ਮਾਇਨੇ ਰੱਖਦੀਆਂ?
ਜੀ, ਬੈਂਕਾਂ ਦਾ ਹੀ ਮੈਂ ਗੱਲ ਕਰਾਂ ਤੇ ਬੈਂਕਾਂ ਖਾਸ ਤੌਰ ਤੇ ਜਿਸ ਇਲਾਕੇ 'ਚ ਪੈਸਾ ਜ਼ਿਆਦਾ ਆਂਦਾ ਏ ਤੇ ਉਸ ਇਲਾਕੇ 'ਚ ਹਰ ਕੋਈ ਕਹਿੰਦਾ ਕਿ ਆਪਣਾ ਬਿਜ਼ਨਸ ਅਸੀਂ ਵੀ ਪ੍ਰੋਫਿਟ ਕਰਨਾ ਹੈ ਤੇ ਬਿਜ਼ਨਸ ਉੱਥੇ ਚਲਾਈਏ। ਤੇ ਜਿਸ ਇਲਾਕੇ 'ਚ ਜ਼ਿਆਦਾ ਪੈਸਾ ਏ ਤੇ ਜਿਵੇਂ ਇਹ ਮਿਆਣੀ ਪਿੰਡ ਏ ਤੇ ਮਿਆਣੀ ਪਿੰਡ ਦੇ ਨਾਲ ਲੱਗਦੇ ਆ ਸਾਰੇ ਜਿੰਨੇ ਵੀ ਇੱਥੋਂ ਆਪਣਾ ਦਸੂਹਾ, ਬੇਗੋਵਾਲ ਤੇ ਇਹ ਇਲਾਕੇ ਵਾਲੇ ਜੁੜੇ ਹੋਏ ਨੇ, ਆਪਣਾ ਟਾਂਡੇ ਤੋਂ ਲਾ ਕੇ ਜਿਹੜਾ ਇਲਾਕਾ ਹੈ। ਤੇ ਉਹ ਪੈਸੇ ਕਰਕੇ ਜਿੱਥੇ ਜ਼ਿਆਦਾ ਪੈਸਾ ਤੇ ਭਾਈ ਉਹ Bank ਵਾਲਿਆਂ ਨੇ ਵੀ ਆਪਣਾ ਪ੍ਰੋਫਿਟ ਕਰਨਾ, ਉਹਨਾਂ ਨੇ ਬਿਜ਼ਨਸ ਕਰਨਾ, ਉਹਨਾਂ ਨੇ ਇਸ ਪਿੰਡ 'ਚ 8-9 ਬੈਂਕਾਂ ਜਿਹੜੀਆਂ ਖੋਲ੍ਹੀਆਂ ਹੋਈਆਂ ਨੇ ਜੀ।
ਅੱਛਾ, ਜਿਵੇਂ ਹੁਣ NRI ਹੈ ਬਹੁਤੇ ਪਰਿਵਾਰ ਤੇ ਬਹੁਤ ਵੱਡੇ ਵੱਡੇ ਪਿੰਡ ਦੇ ਵਿੱਚ ਘਰ ਬਣੇ ਨੇ, ਇਹ ਤਾਂ ਮੈਨੂੰ ਲੱਗਦਾ ਕਰੋੜਾਂ ਰੁਪਏ ਖਰਚ ਕੇ ਘਰ ਬਣਾਏ ਹੋਣਗੇ, ਕੌਣ ਸੰਭਾਲਦਾ ਇਹਨਾਂ ਘਰਾਂ ਨੂੰ ਫਿਰ?
ਜੀ, ਜ਼ਿਆਦਾਤਰ ਤੇ ਆਪਣੇ ਜਿਹੜੇ ਵੀਰਾਂ ਨੇ ਘਰ ਬਣਾਏ ਨੇ, ਉਹਨਾਂ ਦਾ ਕੋਈ ਨਾ ਕੋਈ ਇੱਥੇ ਜੀਅ ਤੇ ਰਹਿੰਦੇ ਪਏ ਨੇ, ਠੀਕ ਹੈ, ਤੇ ਉਹ ਫਿਰ ਜਾਂ ਅਪ ਡਾਊਨ ਕਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਕਮਾਈਆਂ ਬੇਹਿਸਾਬੀਆਂ ਕੀਤੀਆਂ ਹੋਈਆਂ ਨੇ। ਜਦੋਂ ਅਸੀਂ ਇੱਥੋਂ ਘਰੋਂ ਨਿਕਲਦੇ ਹਾਂ ਨਾ ਪਹਿਲੀ ਵਾਰੀ, ਤੇ ਸਾਡਾ ਇੱਕ ਸੁਪਨਾ ਹੁੰਦਾ ਹੈ ਕਿ ਅਸੀਂ ਬਾਹਰ ਜਾਣਾ ਤੇ ਇੱਕ ਬੜਾ ਵੱਡਾ ਘਰ ਬਣਾਉਣਾ ਹੈ। ਤੇ ਭਾਵੇਂ ਅਸੀਂ ਉੱਥੇ ਆ ਕੇ ਵਸੀਏ ਚਾਹੇ ਨਾ ਵਸੀਏ, ਪਰ ਉਹ ਜਿੱਦਾਂ ਸਾਡੇ ਵੀਰ ਬਾਹਰ ਚਲੇ ਜਾਂਦੇ ਨੇ, ਬਾਹਰ ਜਾ ਕੇ ਜਦੋਂ ਉਹ ਸੈਟਲ ਹੋ ਜਾਂਦੇ ਨੇ, ਉਹਨਾਂ ਦਾ ਵਾਪਸ ਆ ਕੇ ਇੱਥੇ ਵਸਣਾ ਮੁਸ਼ਕਲ ਹੋ ਜਾਂਦਾ, ਪਰ ਉਹਨਾਂ ਨੇ ਆਪਣਾ ਸੁਪਨਾ ਪੂਰਾ ਕਰ ਲਿਆ ਹੁੰਦਾ ਹੈ ਕਿ ਆਪਾਂ ਆਪਣੇ ਪਿੰਡ 'ਚ ਜਾ ਕੇ ਘਰ ਜ਼ਰੂਰ ਬਣਾਉਣਾ ਹੈ ਤੇ ਆਪਣੀ ਇੱਛਾ ਮੁਤਾਬਿਕ ਬਣਾਉਣਾ ਹੈ, ਕਿਉਂਕਿ ਉਹਨਾਂ ਕੋਲ ਪੈਸਾ ਹੈ, ਉਹਨਾਂ ਦੀ ਮਿਹਨਤ ਦਾ ਪੈਸਾ ਹੈ ਤੇ ਉਹਨਾਂ ਨੇ ਆਪਣੀ ਮਿਹਨਤ, ਆਪਣੇ ਜਿਹੜਾ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਹੁੰਦਾ, ਉਹਨਾਂ ਦਾ ਘਰ ਹੁੰਦਾ ਤੇ ਉਹ ਬਣਾਏ ਹੋਏ ਨੇ। ਤੇ
ਕਹਿੰਦੇ ਗਰੀਬ ਨੂੰ ਲੋੜ ਪੈ ਜੇ ਪਿੰਡ ਦੇ ਵਿੱਚ, ਕਿਸੇ ਧੀ ਗਰੀਬ ਦਾ ਲੋੜਵੰਦ ਦਾ ਵਿਆਹ ਹੋਵੇ ਜਾਂ ਕਿਸੇ ਦੀ ਜਾਨ ਮੁਸੀਬਤ 'ਚ ਫਸੀ ਹੋਵੇ, ਕੋਈ ਡਾਕਟਰੀ ਇਲਾਜ ਪੱਖੋਂ ਰਹਿ ਰਿਹਾ ਹੋਵੇ, ਪਰ ਕਹਿੰਦੇ ਪਿੰਡ ਵਾਲੇ ਫਿਰ ਆਪਣੀ ਵਾਹ ਪੂਰੀ ਲਾ ਦਿੰਦੇ NRI, ਭਾਵੇਂ ਇੱਕ ਆਵਾਜ਼ ਤੇ 20-20 ਲੱਖ ਰੁਪਏ ਵੀ ਇਕੱਠਾ ਕਰ ਦਿੰਦੇ।
ਇਹ ਤੁਹਾਡਾ ਸਭ ਤੋਂ ਵਧੀਆ ਸਵਾਲ ਹੈ, ਕਿਉਂਕਿ ਮੈਂ ਪਹਿਲੀ ਗੱਲ ਇਹੀ ਕਹਿੰਦਾ ਕਿ ਮੇਰਾ ਚੈਨਲ ਸੀ ਮਿਆਣੀ ਨਿਊਜ਼। ਇਹ ਮੈਂ ਤੁਹਾਨੂੰ ਜੇ ਕਿੱਸੇ ਸੁਣਾਵਾਂ ਤੇ ਬੜੇ ਲੰਬੇ ਕਿੱਸੇ ਹੋ ਜਾਂਦੇ ਨੇ, ਇੰਨੀਆਂ ਸਿਫਤਾਂ।
ਉਹਦਾ ਇੱਕ ਆਵਾਜ਼ ਦੇ ਉੱਤੇ ਲੋਕ ਦੇ ਦਿੰਦੇ, 20-20 ਲੱਖ ਰੁਪਏ ਇਕੱਠਾ ਕਰ ਦਿੰਦੇ।
ਆਪਣੇ ਜਿੱਦਾਂ ਮੇਰਾ ਚੈਨਲ ਮਿਆਣੀ ਨਿਊਜ਼, ਆਪਾਂ ਅਪਡੇਟ ਪਾ ਦਈਦੀ ਹੈ ਕਿ ਇਹ ਪਰਿਵਾਰ ਹੈਗਾ ਏ, ਕਿ ਇਸ ਪਰਿਵਾਰ ਦੀ ਜਾਨ ਇੰਨੇ ਪੈਸੇ ਹਸਪਤਾਲ ਵਾਲਿਆਂ ਨੇ ਮੰਗੇ ਨੇ, ਤੇ ਇੱਕ ਆਵਾਜ਼ ਦੇ ਵਿੱਚ ਇੱਕ ਦਿਨ ਦੇ ਵਿੱਚ ਵੀ 4-4, 5-5, 6-6 ਲੱਖ ਰੁਪਇਆ ਇਕੱਠਾ ਕਰ ਕਰਕੇ ਵੀਰਾਂ ਨੇ ਬਚਾਈ ਉਹਨਾਂ ਦੀ ਜਾਨ ਏ। ਤੇ ਇਹ ਉਹਨਾਂ ਦਾ ਇਹੀ ਕਹਿਣਾ, ਪੈਸਾ ਜਿੰਨਾ ਮਰਜ਼ੀ ਲੱਗ ਜੇ, ਕੋਈ ਆਪਣੇ ਪਿੰਡ 'ਚੋਂ ਇਲਾਜ ਪੱਖੋਂ ਨਾ ਰਹਿ ਜੇ ਕਿ ਕੱਲ੍ਹ ਨੂੰ ਸਾਨੂੰ ਮਹਿਸੂਸ ਹੋਵੇ ਕਿ ਯਾਰ ਇਹ ਵੀਰ ਪੈਸੇ, ਇਹਦੀ ਜਾਨ ਬਚ ਸਕਦੀ ਸੀ, ਬਸ ਪੈਸੇ ਖਣੂ ਰਹਿ ਗਿਆ। ਉਹ ਕਹਿੰਦੇ ਪੈਸਾ ਜਿੰਨਾ ਮਰਜ਼ੀ ਲੱਗ ਜੇ, ਇਹਨੂੰ ਜਾਨ ਬਚਾਣੀ ਹੈ। ਤੇ ਇਦਾਂ ਦੇ ਬਹੁਤ ਕਿੱਸੇ ਪਿੱਛੇ ਬੀਤੇ ਹੋਏ ਨੇ ਤੇ ਬਚਾਈਆਂ ਵੀ ਨੇ ਜਾਨਾਂ ਆਪਣੇ ਵੀਰਾਂ ਨੇ।
ਠੀਕ ਹੈ, ਠੀਕ ਹੈ। ਤਾਂ ਇਹ Punjab ਦਾ ਮੈਂ ਕਹਿ ਸਕਦਾ ਸਭ ਤੋਂ ਅਮੀਰ ਪਿੰਡ ਹੈ ਵੱਡੀ ਮਿਆਣੀ ਹੈ। ਜਿਵੇਂ ਵੱਡੀ ਮਿਆਣੀ ਇਹਦਾ ਨਾਂ, ਤਾਂ ਰਕਬੇ ਦੇ ਵਿੱਚ ਵੀ ਬਹੁਤ ਇਹ ਵੱਡਾ ਹੈ।